आज चार्ज लिया गया है जी, किसके नेतृत्व में लिया गया और इसको कैसे देखते हैं सर आप?
ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਦੋ ਹਜ਼ਾਰ ਚੌਦਾਂ 'ਚ ਹੋਂਦ ਵਿੱਚ ਆਈ ਸੀ, ਵੀਹ ਸਤੰਬਰ ਦੋ ਹਜ਼ਾਰ ਬਾਈ ਨੂੰ ਸੁਪਰੀਮ ਕੋਰਟ ਵੱਲੋਂ ਕਾਨੂੰਨੀ ਮਾਨਤਾ ਪ੍ਰਾਪਤ ਹੋਈ। ਉਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਐਡਹੌਕ ਕਮੇਟੀ ਬਣਾਈ ਔਰ ਐਡਹੌਕ ਕਮੇਟੀ ਦੇ ਵੱਲੋਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਜਿਹੜੀ ਆ ਉਹ ਆਪਣੇ ਹੱਥਾਂ ਵਿੱਚ ਲਈ ਜਾ ਰਹੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿਹੜੇ ਐਕਟ ਪਚਾਸੀ ਅਨੁਸਾਰ ਗੁਰਦੁਆਰੇ ਸੀ ਉਹ ਪਹਿਲਾਂ ਹੀ ਸੇਵਾ 'ਚ ਲੈ ਲਏ ਸੀ, ਜਿਹੜੀਆਂ ਲੋਕਲ ਕਮੇਟੀਆਂ ਸਤਾਸੀ ਧਾਰਾ 'ਚ ਆਉਂਦੇ ਸੀ ਉਹਨਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਗਾਤਾਰ ਲਈ ਜਾ ਰਹੀ ਹੈ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿੱਥੇ ਸਮੁੱਚੇ ਅਹੁਦੇਦਾਰ ਮੈਂਬਰ ਸਾਹਿਬਾਨ, ਪੁਰਾਣੇ ਸਾਬਕਾ ਮੈਂਬਰ ਸਾਹਿਬਾਨ ਵੀ ਨਾਲ ਔਰ ਸਿੱਖ ਸੰਗਤਾਂ ਇੱਥੇ ਹਾਜ਼ਰ ਹੋਈਆਂ ਨੇ, ਬਾਬਾ ਗੁਰਮੀਤ ਸਿੰਘ ਤਲੋਕੇਵਾਲਾ, ਮੋਹਨਜੀਤ ਸਿੰਘ ਜੀ ਪਾਣੀਪਤ, ਮਲਕੀਤ ਸਿੰਘ ਜੀ ਪਾਣੀਪਤ ਔਰ ਪ੍ਰਕਾਸ਼ ਸਿੰਘ ਜੀ ਸਾਹੂਵਾਲਾ, ਪਰਮਜੀਤ ਸਿੰਘ ਜੀ ਮਾਖਾ ਔਰ ਜਗਸੀਰ ਸਿੰਘ ਮੰਗਿਆਣਾ ਔਰ ਇਸੇ ਤਰ੍ਹਾਂ ਜਿਹੜੇ ਮਾਲਕ ਸਿੰਘ ਜੀ ਕੰਗ ਔਰ ਬਲਦੇਵ ਸਿੰਘ ਖਾਲਸਾ, ਸਵਰਨ ਸਿੰਘ ਜੀ ਰਤੀਆ ਔਰ ਗੁਰਜੀਤ ਸਿੰਘ ਨਖਾਟੀਆ, ਹੋਰ ਪ੍ਰਗਟ ਸਿੰਘ ਜੀ ਜਿਹੜਾ ਪਰਿਵਾਰ ਹੈ ਜਿਨ੍ਹਾਂ ਵੱਲੋਂ ਇਹ ਸੇਵਾਵਾਂ ਪਹਿਲਾਂ ਹੋਈਆਂ ਸੀ, ਇਹ ਅੱਜ ਗੁਰਦੁਆਰਾ ਸਾਹਿਬ ਰਤੀਆ ਦੀ ਸੇਵਾ ਸੰਭਾਲ ਜਿਹੜੀ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਹੱਥਾਂ 'ਚ ਲਈ, ਜਿਹਦਾ ਸੰਗਤਾਂ ਨੇ ਸਵਾਗਤ ਕੀਤਾ ਔਰ ਤਿੰਨ ਮੈਂਬਰ ਸਾਹਿਬਾਨਾਂ ਦੀ ਦੇਖ ਰੇਖ ਅਗਲੇ ਫੈਸਲੇ ਤੱਕ ਇੱਥੇ ਲਾਈ ਗਈ ਹੈ, ਸਰਦਾਰ ਬਲਦੇਵ ਸਿੰਘ ਖਾਲਸਾ, ਸਰਦਾਰ ਸੁਖਸਾਗਰ ਸਿੰਘ ਔਰ ਸਰਦਾਰ ਮਾਲਕ ਸਿੰਘ ਕੰਗ। ਉਹ ਜੋ ਵੀ ਇੱਥੇ ਦੇਖ ਰੇਖ ਹੈ ਨਾਲ ਸਮੁੱਚੇ ਸਟਾਫ ਦੇ, ਉਹੀ ਸਟਾਫ ਹੈ ਸਾਰਾ। ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬ, ਮੈਨੇਜਰ ਸਾਹਿਬਾਨ, ਸਕੱਤਰ ਸਾਹਿਬ ਆਏ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਇਹ ਜਿਹੜੀ ਸੇਵਾ ਸੰਭਾਲ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲੇਗੀ। ਜੋ ਵੀ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਔਰ ਜੋ ਵੀ ਇਸ ਦੇ ਨਾਲ ਚੱਲ ਅਚਲ ਜਾਇਦਾਦ ਆ, ਚਾਹੇ ਉਹ ਜ਼ਮੀਨ ਆ, ਚਾਹੇ ਦੁਕਾਨਾਂ ਨੇ, ਪਲਾਟ ਨੇ, ਸਾਰੀ ਦੇਖ ਰੇਖ ਜਿਹੜੀ ਹੈ ਉਹ ਹਰਿਆਣਾ ਕਮੇਟੀ ਕਰੇਗੀ। ਇੱਥੇ ਅਗਲੇ ਜਿੰਨੇ ਵੀ ਕਾਰਜ ਨੇ ਗੁਰੂ ਘਰ ਦੀ ਸੇਵਾ ਸੰਭਾਲ ਦੇ, ਧਰਮ ਪ੍ਰਚਾਰ ਪ੍ਰਸਾਰ ਦੇ ਔਰ ਗੁਰਦੁਆਰਾ ਪ੍ਰਬੰਧ ਦੇ, ਉਹ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਉਹ ਕੀਤੇ ਜਾਣਗੇ ਔਰ ਜਿਹੜੀਆਂ ਸੇਵਾਵਾਂ ਰੁਕੀਆਂ ਹੋਈਆਂ ਨੇ ਉਹਨਾਂ ਸੇਵਾਵਾਂ ਨੂੰ ਹੋਰ ਚੜ੍ਹਦੀ ਕਲਾ ਦੇ ਨਾਲ ਜਿਹੜਾ ਅੱਗੇ ਚਲਾਇਆ ਜਾਊਗਾ।
ਅੱਜ ਤੱਕ ਅੱਜ ਤੱਕ ਕਿੰਨੇ ਕੁ ਗੁਰਦੁਆਰਿਆਂ ਦੀ ਜੋ ਸੇਵਾ ਸੰਭਾਲ ਕਰੀ ਗਈ ਹੈ ਹਰਿਆਣਾ?
ਦੇਖੋ, ਟੋਟਲ ਬਵੰਜਾ ਗੁਰਦੁਆਰੇ ਨੇ ਗੁਰਦੁਆਰਾ ਐਕਟ ਦੇ ਅਨੁਸਾਰ, ਜਿਨ੍ਹਾਂ ਚੋਂ ਚਾਰ ਗੁਰਦੁਆਰੇ ਪਹਿਲਾਂ ਸੀ, ਵੈਸੇ ਪੰਜ ਗੁਰਦੁਆਰੇ ਸੀ, ਪਰ ਐਕਟ ਅਨੁਸਾਰ ਬਵੰਜਾ ਗੁਰਦੁਆਰਿਆਂ ਚੋਂ ਚਾਰ ਗੁਰਦੁਆਰੇ ਦੋ ਹਜ਼ਾਰ ਚੌਦਾਂ ਤੋਂ ਸੇਵਾ ਸੰਭਾਲ ਹੋ ਰਹੀ ਸੀ। ਹੁਣ ਤਕਰੀਬਨ ਸਾਰੇ ਹੀ ਗੁਰਦੁਆਰੇ ਜਿਹੜੇ ਆ ਕੁਝ ਕੁ ਗਿਣਤੀ ਦੇ ਬਾਕੀ ਆ ਜਿਨ੍ਹਾਂ ਦੀ ਅੱਜ ਸੇਵਾ ਸੰਭਾਲ, ਜਿਵੇਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸਰਸਾ ਔਰ ਪਾਤਸ਼ਾਹੀ ਦਸਵੀਂ ਸਿਰਸਾ ਔਰ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਡੱਬਵਾਲੀ, ਇਹਨਾਂ ਦੀ।